ਤੇ ਬਰਨਾਲਾ ਦੇ ਵਾਰਡ ਨੰਬਰ 16 ਦੇ ਵਸਨੀਕ ਜੂਝ ਸੀਵਰੇਜ ਸਮੱਸਿਆ ਦੇ ਨਾਲ ਜੂਝ ਰਹੇ ਹਨ, ਜਿਸ ਤੋਂ ਦੁਖੀ ਹੋ ਕੇ ਲੋਕਾਂ ਨੇ ਸੀਵਰੇਜ ਦਫ਼ਤਰ ਦਾ ਘਿਰਾਓ ਕੀਤਾ ਹੈ। ਦੱਸ ਦੇਈਏ ਕਿ ਉਹਨਾਂ ਕਿਹਾ ਹੈ ਕਿ ਜੇਕਰ ਆਉਂਦੇ ਹਫ਼ਤੇ ਸੀਵਰੇਜ ਦੀ ਸਮੱਸਿਆ ਦਾ ਹੱਲ ਨਹੀਂ ਕੀਤਾ ਗਿਆ ਤਾਂ ਉਹ ਸਬ ਡਿਵੀਜ਼ਨ ਨੂੰ ਤਾਲਾ ਲਗਾ ਦੇਣਗੇ ਤੇ ਵਾਰ-ਵਾਰ ਸ਼ਿਕਾਇਤ ਕਰਨ ਦੇ ਬਾਵਜੂਦ ਵੀ ਕੋਈ ਅਧਿਕਾਰੀ ਇਸ ਦੇ ਵੱਲ ਧਿਆਨ ਨਹੀਂ ਦੇ ਰਿਹਾ ਹੈ। ਇਸੇ ਦੇ ਲਈ ਸਮੂਹ ਇਲਾਕਾ ਵਾਸੀਆਂ ਨੂੰ ਚੇਤਾਵਨੀ ਦਿੱਤੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੀਵਰੇਜ ਦੇ ਦਫ਼ਤਰ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ।
ਕੌਂਸਲਰ ਆ ਆਪਣੇ ਵਾਰਡ ਨੰਬਰ 16 ਤੋਂ। ਤੀਸਰੀ ਵਾਰ ਮੈਂ ਮਿਊਨਿਸਪਲ ਕੌਂਸਲਰ ਆ ਕੰਟੀਨਿਊ। ਪਿਛਲੇ 7-8 ਸਾਲਾਂ ਤੋਂ ਮੈਂ ਤਕਰੀਬਨ ਤਿੰਨ ਵਾਰਡਾਂ ਦੇ ਵਿੱਚ ਮਿਊਨਿਸਪਲ ਕਮਿਸ਼ਨ ਦੇ ਤੌਰ ਤੇ ਇਨਵੋਲਵ ਰਿਹਾ। ਉੱਥੇ ਸਾਰੇ ਹੌਦ ਭਰੇ ਹੋਏ ਆ, ਬਲੌਕੇਜ ਸੀਗੀ। ਇਹਨਾਂ ਦੇ ਪਿਛਲੇ 7 ਸਾਲਾਂ ਤੋਂ ਮੈਂ ਮਿੰਨਤਾਂ ਕਰਦਾ ਇਹਨਾਂ ਦੀ ਆ ਵੀ ਤੁਸੀਂ ਮੇਨ ਹੌਦਾਂ ਦੀ ਸਫਾਈ ਕਰਾ ਦਿਓ, ਜਿਹੜੇ ਬਲੌਕੇਜ ਆ ਖੋਲ੍ਹ ਦਿਓ, ਉਹਦੀ ਰਿਪੇਅਰ ਕਰਾ ਦਿਓ। ਰਿਪੇਅਰ ਦਾ ਟੈਂਡਰ ਹੋਇਆ ਪਿਆ ਗਾ, ਏਜੰਸੀ ਕੋਲੇ ਆ। ਉਹਨਾਂ ਨੇ ਆਪਦਾ ਇੱਕ ਉਰੇ ਨਲਾਇਕ ਜਿਹਾ ਬੰਦਾ ਗਾ ਸੁਰਿੰਦਰ, ਉਹ ਬਿਠਾਇਆ ਹੋਇਆ ਗਾ। ਉਹ ਡੱਕਾ ਤੋੜਦਾ ਨਹੀਂ, ਰੁਪਈਏ ਆਪਸ ਵਿੱਚ ਵੰਡ ਲੈਂਦੇ ਆ, ਮਹੀਨਾ ਆਉਣ ਤੇ ਜਦੋਂ ਰੁਪਈਏ ਕੈਸ਼ ਕਰਦੇ ਆ। ਇਹਨਾਂ ਨੇ ਇੰਨਾ ਗੰਦ ਪਾਤਾ, ਅਸੀਂ ਉੱਥੇ ਗੰਦ ਦੇ ਵਿੱਚ ਰਹਿੰਦੇ ਆ, ਪਰ ਇਹਨਾਂ ਦੇ ਜਿਹੜੇ ਉਰੇ ਅਫਸਰ ਆ, ਇਹਨਾਂ ਦੇ ਮੂੰਹ ਤੇ ਜੂੰ ਨਹੀਂ ਸਰਕਦੀ। ਜਿਹੜਾ ਐਸਡੀਓ ਆ, ਸਾਲ ਹੋ ਗਿਆ ਜੁਆਇਨ ਕੀਤੇ ਨੂੰ, ਇਹ ਐਂ ਦੱਸਦੇ ਪੁਰਾਣਾ ਸਿਨੇਮਾ ਕਿੱਥੇ ਆ, ਫਰਵਾਹੀ ਬਾਜ਼ਾਰ, ਸਦਰ ਬਾਜ਼ਾਰ ਕਿੱਥੇ ਆ। ਕਿਉਂ? ਉਰੇ ਸਿਰਫ ਬਿੱਲ ਪਾਉਣ ਆਉਂਦੇ ਆ, ਤਨਖਾਹ ਲੈਣ ਆਉਂਦੇ ਆ, ਲੱਖਾਂ ਰੁਪਏ ਦੇ ਬੋਕ ਬੰਨੇ ਆ, ਸਾਡੇ ਟੈਕਸ ਦੇ ਵਿੱਚੋਂ ਤਨਖਾਹਾਂ ਮਿਲਦੇ ਆ, ਡੱਕਾ ਇਹ ਤੋੜਦੇ ਨਹੀਂ। ਮੇਰੀ ਮੰਗ ਆ ਵੀ ਜਿਹੜਾ ਐਸਡੀਓ ਆ ਉਰੇ, ਉਹਨੂੰ ਬਦਲੀ ਨਾ ਉਹਦੀ ਕੀਤੀ ਜਾਵੇ, ਬਦਲੀ ਆ ਫਿਰ ਉੱਥੇ ਆ ਕੇ ਗੰਦ ਪਾ ਦੂਗਾ ਜਿੱਥੇ ਜਾਊਗਾ। ਵੀ ਇਹਨੂੰ ਸਸਪੈਂਡ ਕੀਤਾ ਜਾਵੇ, ਟਰਮੀਨੇਟ ਕੀਤਾ ਜਾਵੇ। ਜੇ ਸਾਡੀ ਮੰਗ ਜਲਦੀ ਸਾਡੇ ਵਾਰਡ ਦੀ ਸਫਾਈ ਨਾ ਕਰਾਈ ਗਈ ਮੇਨ ਹੌਦਾਂ ਦੀ, ਨੌਬਤ ਉਰੋਂ ਤੱਕ ਵੀ ਆ ਸਕਦੀ ਆ। ਅੱਜ ਅਸੀਂ ਇਕੱਲੇ ਬੰਦੇ ਆਏ ਆ, ਹਰੇਕ ਘਰੋਂ ਲੇਡੀਜ਼ ਨਾਲ ਲੈ ਕੇ, ਹਰੇਕ ਘਰੋਂ ਬੰਦਾ ਨਾਲ ਲੈ ਕੇ 2 ਦਿਨ ਪਹਿਲਾਂ ਤਿਆਰੀ ਕਰਾਂਗੇ। ਉਰੇ ਅਸੀਂ ਪੱਕੇ ਤੌਰ ਤੇ ਜਿੰਦਾ ਲਾਵਾਂਗੇ ਦਫ਼ਤਰ ਨੂੰ, ਕਿਸੇ ਨੂੰ ਵੜਨ ਨਹੀਂ ਦੇਣਾ। ਕਿਉਂ ਅਸੀਂ ਇਹਨਾਂ ਤੋਂ ਕਰਾਉਣਾ ਕੀ ਹੈ, ਜਦੋਂ ਕੰਮ ਤਾਂ ਇਹਨਾਂ ਨੇ ਕਰਨਾ ਹੈ।
ਨਾਮ ਰਾਹੁਲ ਕੌਸ਼ਲ ਹੈ, ਮੈਂ ਕਾਰਜਕਾਰੀ engineer Punjab Water Supply Sewerage Board Barnala. ਜਿਹੜੀ ਇਹ 16 ਨੰਬਰ ਵਾਰਡ ਦੀ ਕੰਪਲੇਂਟ ਹੈ, ਮੇਰੇ ਕੋਲ ਪਹਿਲੀ ਵਾਰੀ ਆਈ ਹੈ ਜੀ। ਮੇਰੇ ਕੋਲ ਪਹਿਲੀ ਵਾਰੀ ਐਮਸੀ ਸਾਹਿਬ ਆਏ ਨੇ ਤੇ ਉਹਨਾਂ ਨੇ ਦੱਸਿਆ ਹੈ ਕਿ ਉੱਥੇ ਪ੍ਰੋਬਲਮ ਹੈਗੀ ਹੈ ਕਿ ਮੇਨ ਹੋਲ ਦੀ ਸਫਾਈ ਹੋਣੇ ਵਾਲੀ ਹੈ ਤੇ ਕੁਝ ਲਾਈਨਾਂ ਰਿਪਲੇਸ ਹੋਣੇ ਵਾਲੀ ਹੈਗੀਆਂ। ਤੇ ਉਹਦੇ ਵਾਸਤੇ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਜਿਹੜਾ ਸ਼ਹਿਰ ਦੇ ਵਿੱਚ ਮੇਨ ਸੀਵਰ ਦੀ ਸਫਾਈ ਦਾ ਕੰਮ ਕੱਲ੍ਹ ਰਾਤ ਸ਼ੁਰੂ ਹੋ ਗਿਆ ਤੇ ਉਹਨੂੰ ਕੰਪਲੀਟ ਹੋਣ ਨੂੰ 2 ਤੋਂ 3 ਮਹੀਨੇ ਲੱਗਣਗੇ। ਬਾਕੀ ਫॉਰ ਟੈਂਪਰੇਰੀ ਰਿਲੀਫ ਇਹਨਾਂ ਨੂੰ ਅਸੀਂ ਅਸ਼ੋਰ ਕੀਤਾ ਕਿ 10 ਦਿਨਾਂ ਦੇ ਵਿੱਚ ਉਹ ਵਾਰਡ ਦੇ ਵਿੱਚ ਜੋ ਵੀ ਪ੍ਰੋਬਲਮ ਹੈ, ਉਹਨੂੰ ਅਸੀਂ ਪ੍ਰਾਇਓਰਟੀ ਤੇ ਹੱਲ ਕਰਾਵਾਂਗੇ। ਤੇ ਬਾਕੀ ਅਗਰ ਕੋਈ ਪਾਈਪਲਾਈਨ ਬਦਲਣ ਵਾਲੀ ਹੈ, ਉਹਨੂੰ ਆਪਾਂ 20 ਤਰੀਕ ਤੋਂ ਬਾਅਦ ਉਹ ਵੀ ਕੰਮ ਸ਼ੁਰੂ ਹੋ ਜਾਏਗਾ। ਕਿ ਅਸੀਂ ਸਪੈਸ਼ਲ ਐਸਟੀਮੇਟ ਬਣਾ ਕੇ ਐਮਸੀ ਨੂੰ ਸਬਮਿਟ ਕੀਤਾ ਤੇ ਐਮਸੀ ਨੇ ਸਾਨੂੰ ਪੈਸੇ ਵੀ ਦੇ ਦਿੱਤੇ ਆ ਉਹਦੇ ਫੰਡ ਦੇ। ਤੇ ਅਸੀਂ ਹੁਣ ਸੁਪਰ ਸਕਸ਼ਨ ਲਾ ਕੇ ਸਾਡੀ ਕੱਲ੍ਹ ਕਚਹਿਰੀ ਵਾਲੇ ਚੌਂਕ ਤੋਂ ਕੱਲ੍ਹ ਰਾਤੀ ਕੰਮ ਸ਼ੁਰੂ।